ਹੋਰ ਕੌਮਾਂ ਕਿਉਂ ਉੱਪਰ ਜਾ ਰਹੀਆਂ ਨੇ, ਆਪਣੇ ਮੂਲ ਨੂੰ ਨਹੀਂ ਛੱਡ ਰਹੀਆਂ? ਅਸੀਂ ਆਪਣਾ ਮੂਲ ਹੀ ਛੱਡਦੇ ਜਾ ਰਹੇ ਹਾਂ। ਜੇ ਅਸੀਂ ਮੂਲ ਨਾਲੋਂ ਟੁੱਟ ਗਏ, ਸਾਡੀ ਹੋਂਦ ਨਹੀਂ ਰਹਿਣੀ ਹੈਗੀ। ਜੇ ਅਸੀਂ ਹੋਂਦ ਦੀ ਗੱਲ ਕਰਨੀ ਹੈ ਨਾ, ਤਾਂ ਮੂਲ ਨਾਲ ਜੁੜਨਾ ਪੈਣਾ ਆ। ਤੇ ਜੀਵਨ ਜਾਂਚ ਦੇ ਵਿੱਚ ਪਹਿਲਾਂ ਆਉਂਦਾ ਰਹਿਣੀ, ਸਹਿਣੀ, ਕਹਿਣੀ ਤੇ ਬਹਿਣੀ। ਇਹ ਚਾਰੇ ਚੀਜ਼ਾਂ ਹੋਣ ਤੇ ਫੇਰ ਸੰਪੂਰਨਤਾ ਹੀ ਹੁੰਦੀ ਹੈ। ਫੇਰ ਅਸੀਂ ਆਪਣਾ ਜਿਹੜਾ ਜੀਵਨ ਹੈਗਾ ਉਹਨੂੰ ਕਹਿ ਸਕਦੇ ਹਾਂ ਵੀ ਅਸੀਂ ਗੁਰਸਿੱਖੀ ਦੇ ਮਾਰਗ ਤੇ ਚੱਲ ਰਹੇ ਹਾਂ। ਮਹਾਰਾਜ ਕਹਿੰਦੇ ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਇੱਕ ਕਦਮ ਚੱਲੋਗੇ ਨਾ, ਗੁਰੂ ਮਹਾਰਾਜ ਜੀ ਤੁਹਾਡੇ ਵੱਲ ਹਜ਼ਾਰਾਂ ਕਦਮ ਵਧਾਉਂਦੇ ਆ ਪ੍ਰੇਮ ਦੇ ਵਿੱਚ। ਪਰ ਭਾਵ ਇਹ ਆ ਵੀ ਤੁਹਾਡੇ ਅੰਦਰ ਸ਼ਰਧਾ ਹੋਵੇ। ਤੇ ਸਿੱਖੀ ਤਾਂ ਖੜੀ ਉਹ ਸ਼ਰਧਾ ਦੇ ਤਲ ਤੇ ਹੈਗੀ। ਤੇ ਸਾਡੇ ਵਿੱਚ ਜਦੋਂ ਆਹ ਲੌਜਿਕ ਦਾ ਨਾਮ ਦੇ ਕੇ ਤਰਕ ਆ ਗਿਆ ਨਾ, ਕਰੋ, ਪੜ੍ਹੋ, ਜਿੰਨੀ ਵਿੱਦਿਆ ਤੁਸੀਂ ਪੜ੍ਹ ਸਕਦੇ ਆ ਪੜ੍ਹੋ, ਪਰ ਸ਼ਰਧਾ ਨਾ ਨਾ ਤੋੜੋ। ਦੂਜੇ ਧਰਮ ਕਿਉਂ ਨਹੀਂ ਕਿੰਤੂ ਪਰੰਤੂ ਕਰਦੇ ਆਪਣੇ ਧਰਮ ਦੇ ਉੱਤੇ? ਬਹੁਤ ਕੁਝ ਆ। ਜਦੋਂ ਅਸੀਂ ਕੰਪੈਰੀਟਿਵ ਸਟੱਡੀ ਕਰਦੇ ਆ ਨਾ, ਬਹੁਤ ਚੀਜ਼ਾਂ ਤੁਹਾਨੂੰ ਇੱਦਾਂ ਦੀਆਂ ਮਿਲਣਗੀਆਂ। ਪਰ ਸਿੱਖਾਂ ਦੇ ਵਿੱਚ ਹੀ ਕਿਉਂ? ਸਾਡੇ ਜਦੋਂ ਸਵਾਲ ਹੁੰਦੇ ਨੇ ਨਾ, ਸਵਾਲ ਉਪਜਦੇ ਕਿੱਥੋਂ ਨੇ, ਉਹਨਾਂ ਦਾ ਉਹਨਾਂ ਦੀ ਬੁਨਿਆਦ ਕਿੱਥੋਂ ਹੋ ਰਹੀ ਆ? ਸਵਾਲ ਅਸੀਂ ਇੱਦਾਂ ਦੇ ਕਰਦੇ ਹੈਗੇ ਨਾ ਵੀ ਜਿਹੜੇ ਤਰਕ ਦੇ ਉੱਤੇ ਆਧਾਰਿਤ ਨੇ ਸਾਰੇ, ਸ਼ਰਧਾ ਤੇ ਖਤਮ ਹੀ ਹੋ ਗਈ। ਹੁਣ ਅੱਜ ਪੰਥ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਦੀ ਹਿੱਤ ਕਿਹੜੇ ਕਾਰਜ ਨਹੀਂ ਕੀਤੇ ਜਾ ਰਹੇ? ਪ੍ਰਚਾਰ ਦੀ ਕੋਈ ਕਮੀ ਨਹੀਂ ਹੈਗੀ। ਹਰ ਪੱਖ ਤੋਂ ਹਰ ਪੱਖ ਤੋਂ ਸਟੈਬਲਿਸ਼ ਕਰਨ ਦੇ ਲਈ ਅਸੀਂ ਯੋਗ ਯਤਨ, ਜਿਹਦਾ ਜਿੰਨਾ ਕੁ ਸਰਦਾ ਆ ਨਾ, ਜਿਹੜਾ ਕਰ ਸਕਦਾ ਆ, ਜਿਹਦੇ ਅੰਦਰ ਥੋੜ੍ਹੀ ਬਹੁਤ ਭਾਵਨਾ ਹੈਗੀ ਆ ਜਾਂ ਪੰਥ ਪ੍ਰਤੀ ਦਰਦ ਹੈਗਾ ਆ, ਉਹ ਆਪਣਾ ਜਿੰਨਾ ਯੋਗਦਾਨ ਬਣਦਾ ਆ ਉਹ ਪਾ ਰਹੇ ਨੇ। ਪਰ ਫਿਰ ਵੀ ਕਮੀ ਕਿੱਥੇ ਆ ਰਹੀ ਹੈ? ਕਮੀ ਇੱਥੇ ਹੈਗੀ ਵੀ ਅਸੀਂ ਸੁਣ ਵੀ ਰਹੇ ਹਾਂ, ਵਿਚਰ ਵੀ ਰਹੇ ਹਾਂ, ਪਰ ਮੰਨ ਨਹੀਂ ਰਹੇ। ਹੁਣ ਜਪਜੀ ਸਾਹਿਬ ਦੇ ਵਿੱਚ ਨਾ ਜਿੱਥੇ ਚਾਰ ਪੌੜੀਆਂ ਮਹਾਰਾਜ ਜੀ ਨੇ ਸੁਣੇ ਵਾਲੀਆਂ ਉਚਾਰੀਆਂ ਨੇ, ਤੇ ਫਿਰ ਚਾਰ ਹੀ ਅੱਗੇ ਮੰਨੇ ਵਾਲੀਆਂ ਵੀ ਨੇ। ਜੇ ਸੁਣ ਕੇ ਮੰਨਿਆ ਨਹੀਂ ਨਾ, ਜੀਵਨ ਦੇ ਵਿੱਚ ਢਾਲਿਆ ਨਹੀਂ, ਜਿੰਨਾ ਮਰਜ਼ੀ ਸੁਣੀ ਜਾਓ, ਸੁਣਾਉਣ ਵਾਲੇ ਬਹੁਤ ਨੇਗੇ, ਅਸੀਂ ਸੁਣੀ ਵੀ ਜਾਵਾਂਗੇ, ਪਰ ਗੱਲ ਤੇ ਮੰਨਣ ਤੇ ਆਉਂਦੀ ਹੈ ਨਾ। ਮਹਾਰਾਜ ਜੀ ਜੇ ਕਿਤੇ ਇੱਕ ਕੋਈ ਇੱਕ ਗੱਲ ਲੜ ਬੰਨ੍ਹ ਲਈ ਨਾ, ਪੱਲੇ ਬੰਨ੍ਹ ਕੇ ਚੱਲ ਗਏ ਅਸੀਂ ਇੱਥੋਂ ਵੀ ਆ ਇਹਨੂੰ ਅਸੀਂ ਜੀਵਨ ਦੇ ਵਿੱਚ ਲਾਗੂ ਕਰਨਾ ਆ, ਤਾਂ ਫਿਰ ਅਸੀਂ ਆਪਣੇ ਜੀਵਨ ਨੂੰ ਉੱਚਾ ਚੁੱਕ ਸਕਦੇ ਹਾਂ। ਨਹੀਂ ਤਾਂ ਗੱਲਾਂ ਬਾਤਾਂ ਦੇ ਨਾਲ ਨਹੀਂ। ਮਹਾਰਾਜ ਕਹਿੰਦੇ ਗੱਲੀਂ ਜੋਗ ਨਾ ਹੋਏ, ਗੱਲਾਂ ਨਾਲ ਜੋਗ ਨਹੀਂ ਕਮਾਏ ਜਾਂਦੇ ਹੈਗੇ। ਉਹਦੇ ਲਈ ਸਾਨੂੰ ਕੁਝ ਨਾ ਕੁਝ ਸੋਚਣਾ ਪੈਣਾ ਆ। ਹੋਰ ਕੌਮਾਂ ਕਿਉਂ ਉੱਪਰ ਜਾ ਰਹੀਆਂ ਨੇ, ਆਪਣੇ ਮੂਲ ਨੂੰ ਨਹੀਂ ਛੱਡ ਰਹੀਆਂ? ਅਸੀਂ ਆਪਣਾ ਮੂਲ ਹੀ ਛੱਡਦੇ ਜਾ ਰਹੇ ਹਾਂ। ਜੇ ਅਸੀਂ ਮੂਲ ਨਾਲੋਂ ਟੁੱਟ ਗਏ, ਸਾਡੀ ਹੋਂਦ ਨਹੀਂ ਰਹਿਣੀ ਹੈਗੀ। ਜੇ ਅਸੀਂ ਹੋਂਦ ਦੀ ਗੱਲ ਕਰਨੀ ਹੈ ਨਾ, ਤਾਂ ਮੂਲ ਨਾਲ ਜੁੜਨਾ ਪੈਣਾ ਆ। ਤੇ ਜੀਵਨ ਜਾਂਚ ਦੇ ਵਿੱਚ ਪਹਿਲਾਂ ਆਉਂਦਾ ਰਹਿਣੀ, ਸਹਿਣੀ, ਕਹਿਣੀ ਤੇ ਬਹਿਣੀ। ਇਹ ਚਾਰੇ ਚੀਜ਼ਾਂ ਹੋਣ ਤੇ ਫੇਰ ਸੰਪੂਰਨਤਾ ਹੀ ਹੁੰਦੀ ਹੈ। ਫੇਰ ਅਸੀਂ ਆਪਣਾ ਜਿਹੜਾ ਜੀਵਨ ਹੈਗਾ ਉਹਨੂੰ ਕਹਿ ਸਕਦੇ ਹਾਂ ਵੀ ਅਸੀਂ ਗੁਰਸਿੱਖੀ ਦੇ ਮਾਰਗ ਤੇ ਚੱਲ ਰਹੇ ਹਾਂ।
ਮਹਾਰਾਜ ਕਹਿੰਦੇ ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਇੱਕ ਕਦਮ ਚੱਲੋਗੇ ਨਾ, ਗੁਰੂ ਮਹਾਰਾਜ ਜੀ ਤੁਹਾਡੇ ਵੱਲ ਹਜ਼ਾਰਾਂ ਕਦਮ ਵਧਾਉਂਦੇ ਆ ਪ੍ਰੇਮ ਦੇ ਵਿੱਚ। ਪਰ ਭਾਵ ਇਹ ਆ ਵੀ ਤੁਹਾਡੇ ਅੰਦਰ ਸ਼ਰਧਾ ਹੋਵੇ, ਤੇ ਸਿੱਖੀ ਤਾਂ ਖੜੀ ਉਹ ਸ਼ਰਧਾ ਦੇ ਤਲ ਤੇ ਹੈਗੀ। ਤੇ ਸਾਡੇ ਵਿੱਚ ਜਦੋਂ ਆ ਲੌਜਿਕ ਦਾ ਨਾਮ ਦੇ ਕੇ ਤਰਕ ਆ ਗਿਆ ਨਾ, ਕਰੋ, ਪੜ੍ਹੋ, ਜਿੰਨੀ ਵਿੱਦਿਆ ਤੁਸੀਂ ਪੜ੍ਹ ਸਕਦੇ ਆ ਪੜ੍ਹੋ, ਪਰ ਸ਼ਰਧਾ ਨਾ ਨਾ ਤੋੜੋ। ਦੂਜੇ ਧਰਮ ਕਿਉਂ ਨਹੀਂ ਕਿੰਤੂ ਪਰੰਤੂ ਕਰਦੇ ਆਪਣੇ ਧਰਮ ਦੇ ਉੱਤੇ? ਬਹੁਤ ਕੁਝ ਆ, ਜਦੋਂ ਅਸੀਂ ਕੰਪੈਰੀਟਿਵ ਸਟੱਡੀ ਕਰਦੇ ਆ ਨਾ, ਬਹੁਤ ਚੀਜ਼ਾਂ ਤੁਹਾਨੂੰ ਇੱਦਾਂ ਦੀਆਂ ਮਿਲਣਗੀਆਂ। ਪਰ ਸਿੱਖਾਂ ਦੇ ਵਿੱਚ ਹੀ ਕਿਉਂ? ਸਾਡੇ ਜਦੋਂ ਸਵਾਲ ਹੁੰਦੇ ਨੇ ਨਾ, ਸਵਾਲ ਉਪਜਦੇ ਕਿੱਥੋਂ ਨੇ, ਉਹਨਾਂ ਦਾ ਉਹਨਾਂ ਦੀ ਬੁਨਿਆਦ ਕਿੱਥੋਂ ਹੋ ਰਹੀ ਆ? ਸਵਾਲ ਅਸੀਂ ਇੱਦਾਂ ਦੇ ਕਰਦੇ ਆਂਗੇ ਨਾ ਵੀ ਜਿਹੜੇ ਤਰਕ ਦੇ ਉੱਤੇ ਆਧਾਰਿਤ ਨੇ ਸਾਰੇ, ਸ਼ਰਧਾ ਤੇ ਖਤਮ ਹੀ ਹੋ ਗਈ। ਹੁਣ ਅੱਜ ਪੰਥ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਦੀ ਹਿੱਤ ਕਿਹੜੇ ਕਾਰਜ ਨਹੀਂ ਕੀਤੇ ਜਾ ਰਹੇ? ਪ੍ਰਚਾਰ ਦੀ ਕੋਈ ਕਮੀ ਨਹੀਂ ਹੈਗੀ। ਹਰ ਪੱਖ ਤੋਂ ਹਰ ਪੱਖ ਤੋਂ ਸਟੈਬਲਿਸ਼ ਕਰਨ ਦੇ ਲਈ ਅਸੀਂ ਯੋਗ ਯਤਨ, ਜਿਹਦਾ ਜਿੰਨਾ ਕੁ ਸਰਦਾ ਆ ਨਾ, ਜਿਹੜਾ ਕਰ ਸਕਦਾ ਆ, ਜਿਹਦੇ ਅੰਦਰ ਥੋੜ੍ਹੀ ਬਹੁਤ ਭਾਵਨਾ ਹੈਗੀ ਆ ਜਾਂ ਪੰਥ ਪ੍ਰਤੀ ਦਰਦ ਹੈਗਾ ਆ, ਉਹ ਆਪਣਾ ਜਿੰਨਾ ਯੋਗਦਾਨ ਬਣਦਾ ਆ ਉਹ ਪਾ ਰਹੇ ਨੇ। ਪਰ ਫਿਰ ਵੀ ਕਮੀ ਕਿੱਥੇ ਆ ਰਹੀ ਹੈ? ਕਮੀ ਇੱਥੇ ਹੈਗੀ ਵੀ ਅਸੀਂ ਸੁਣ ਵੀ ਰਹੇ ਹਾਂ, ਵਿਚਰ ਵੀ ਰਹੇ ਹਾਂ, ਪਰ ਮੰਨ ਨਹੀਂ ਰਹੇ। ਹੁਣ ਜਪਜੀ ਸਾਹਿਬ ਦੇ ਵਿੱਚ ਨਾ ਜਿੱਥੇ ਚਾਰ ਪੌੜੀਆਂ ਮਹਾਰਾਜ ਜੀ ਨੇ ਸੁਣੇ ਵਾਲੀਆਂ ਉਚਾਰੀਆਂ ਨੇ, ਤੇ ਫਿਰ ਚਾਰ ਹੀ ਅੱਗੇ ਮੰਨੇ ਵਾਲੀਆਂ ਵੀ ਨੇ। ਜੇ ਸੁਣ ਕੇ ਮੰਨਿਆ ਨਹੀਂ ਨਾ, ਜੀਵਨ ਦੇ ਵਿੱਚ ਢਾਲਿਆ ਨਹੀਂ, ਜਿੰਨਾ ਮਰਜ਼ੀ ਸੁਣੀ ਜਾਓ, ਸੁਣਾਉਣ ਵਾਲੇ ਬਹੁਤ ਨੇਗੇ, ਅਸੀਂ ਸੁਣੀ ਵੀ ਜਾਵਾਂਗੇ, ਪਰ ਗੱਲ ਤੇ ਮੰਨਣ ਤੇ ਆਉਂਦੀ ਹੈ ਨਾ। ਮਹਾਰਾਜ ਜੀ ਜੇ ਕਿਤੇ ਇੱਕ ਕੋਈ ਇੱਕ ਗੱਲ ਲੜ ਬੰਨ੍ਹ ਲਈ ਨਾ, ਪੱਲੇ ਬੰਨ੍ਹ ਕੇ ਚੱਲ ਗਏ ਅਸੀਂ ਇੱਥੋਂ ਵੀ ਆ ਇਹਨੂੰ ਅਸੀਂ ਜੀਵਨ ਦੇ ਵਿੱਚ ਲਾਗੂ ਕਰਨਾ ਆ, ਤਾਂ ਫਿਰ ਅਸੀਂ ਆਪਣੇ ਜੀਵਨ ਨੂੰ ਉੱਚਾ ਚੁੱਕ ਸਕਦੇ ਹਾਂ। ਨਹੀਂ ਤਾਂ ਗੱਲਾਂ ਬਾਤਾਂ ਦੇ ਨਾਲ ਨਹੀਂ। ਮਹਾਰਾਜ ਕਹਿੰਦੇ ਗੱਲੀਂ ਜੋਗ ਨਾ ਹੋਏ, ਗੱਲਾਂ ਨਾਲ ਜੋਗ ਨਹੀਂ ਕਮਾਏ ਜਾਂਦੇ ਹੈਗੇ। ਉਹਦੇ ਲਈ ਸਾਨੂੰ ਕੁਝ ਨਾ ਕੁਝ ਸੋਚਣਾ ਪੈਣਾ ਆ।